ਆਪਾਂ ਇਹ ਗੁੜ ਲੈਣਾ ਹੈ। ਗੁੜ ਜਿਹੜਾ ਹੈਗਾ ਆਪਾਂ ਇਹ ਪਾਣੀ ਦੇ ਵਿੱਚ ਘੋਲਾਂਗੇ। ਜਿਵੇਂ ਤੁਸੀਂ ਵੇਖ ਸਕਦੇ ਹੋ, ਮੇਰੇ ਕੋਲ ਪਾਣੀ ਹੈਗਾ, ਇਹਦੇ ਵਿੱਚ ਪਾਣੀ ਆ 1.5 ਲੀਟਰ। 1.5 ਲੀਟਰ ਪਾਣੀ ਦੇ ਵਿੱਚ ਆਪਾਂ ਇੰਨਾ ਕੁ ਜਿਹੜਾ ਗੁੜ ਆ ਇਹ ਆਪਾਂ ਘੋਲ ਲਾਂਗੇ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ ਪਾਣੀ ਦੇ ਵਿੱਚ। ਉਸ ਤੋਂ ਬਾਅਦ ਆਪਾਂ ਜਿਹੜਾ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗੇ ਆ ਚੀਕੂ ਦੇ ਬੂਟੇ ਤੇ। ਚੀਕੂ ਦੇ ਬੂਟੇ ਦੀ ਜਿਹੜੀ ਮੇਨ ਸਮੱਸਿਆ ਆਉਂਦੀ ਆ, ਜਿਵੇਂ ਆਪਣੇ ਫੁੱਲ ਲੱਗ ਕੇ ਜਿਹੜੇ ਝੜ ਜਾਂਦੇ ਆ, ਆਪਣਾ ਫਲ ਨਹੀਂ ਬਣਦਾ ਗਾ, ਉਸ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਇਹ ਆਪਣਾ ਚੀਕੂ ਦਾ ਬੂਟਾ, ਚੀਕੂ ਦੇ ਬੂਟੇ ਨੂੰ ਜਿਵੇਂ ਆ ਦੇਖ ਸਕਦੇ ਹੋ ਤੁਸੀਂ, ਇਹ ਫੁੱਲਾਂ ਤੇ ਆ ਇਸ ਟਾਈਮ। ਕਈ ਵੀਰਾਂ ਦੇ ਕੀ ਹੁੰਦਾ, ਜਦੋਂ ਆਪਣੇ ਇਸ ਤਰ੍ਹਾਂ ਫੁੱਲ ਬਣਦੇ ਆ ਤੇ ਇਹ ਝੜ ਜਾਂਦੇ ਆ। ਇਸੇ ਤਰ੍ਹਾਂ ਆਪਣੇ ਸਾਰੇ ਬੂਟੇ ਨੂੰ ਫਲ ਆਇਆ ਹੋਇਆ ਹੈ। ਇਹ ਫੁੱਲ ਕਿਉਂ ਝੜਦੇ ਆ, ਆਪਾਂ ਇਸ ਬਾਰੇ ਅੱਜ ਦੱਸਾਂਗੇ। ਸਾਰੇ ਬੂਟੇ ਤੇ ਦੇਖੋ, ਤੁਸੀਂ ਦੇਖ ਸਕਦੇ ਹੋ ਚੀਕੂ ਦੇ ਬੂਟੇ ਨੂੰ ਫਲ ਇਹ ਆਪਣਾ ਤਿਆਰ ਹੋਊਗਾ। ਇੱਧਰ ਕੁਛ ਅਜੇ ਫੁੱਲ ਬਣ ਰਹੇ ਆ। ਇਹ ਜਿਨ੍ਹਾਂ ਦੇ ਫੁੱਲ ਆਪਣੇ ਝੜ ਜਾਂਦੇ ਆ, ਫਲ ਨਹੀਂ ਬਣਦਾ ਗਾ, ਉਹਦੇ ਵਾਸਤੇ ਆਪਾਂ ਕੀ ਕਰਨਾ ਉਹ ਮੈਂ ਤੁਹਾਨੂੰ ਦੱਸਦਾ। ਸਭ ਤੋਂ ਪਹਿਲਾਂ ਤਾਂ ਆਪਾਂ ਕੀ ਕਰਨਾ, ਬੂਟੇ ਦੇ ਮੁੱਢ ਦੇ ਵਿੱਚ ਜਿਹੜੀ ਆਪਾਂ ਗੁਡਾਈ ਕਰਨੀ ਆ। ਮੇਰੇ ਕੋਲ ਆ ਥੋੜ੍ਹੀ ਜਗ੍ਹਾ ਘੱਟ ਸੀ, ਇਹ ਪੂਰੀ ਇਹਦੇ ਜਿੱਡਾ ਬੂਟਾ ਵੱਡਾ ਹੋਵੇ ਉਨੀ ਥੋੜ੍ਹੀ ਜਿਹੀ ਖੁੱਲ੍ਹੀ ਜਗ੍ਹਾ 'ਤੇ ਐਂ ਗੁਡਾਈ ਕਰਕੇ, ਐਂ ਜਿਵੇਂ ਮੈਂ ਮਿੱਟੀ ਲਾਈ ਹੈ, ਮੁੱਢ ਦੇ ਨਾਲ ਮਿੱਟੀ ਜ਼ਰੂਰ ਲਾਉਣੀ ਹੈ ਅਤੇ ਇਹ ਥਾਂ ਆਪਣਾ ਪੋਲਾ ਰੱਖਣਾ। ਅਤੇ ਇੱਕ ਜਿਵੇਂ ਫੁੱਲਾਂ 'ਤੇ ਆ ਜਾਂਦਾ ਜਦੋਂ, ਇਹਨੂੰ ਆਪਾਂ ਹਰ ਤੀਜੇ ਦਿਨ ਪਾਣੀ ਦੇਣਾ ਜ਼ਰੂਰੀ ਹੈ। ਆਪਣਾ ਪਾਣੀ ਜ਼ਰੂਰ ਦੇਣਾ ਆਪਾਂ ਇਹਨੂੰ। ਜੇ ਅਗਰ ਆਪਣਾ ਪਾਣੀ ਇੱਥੇ ਨਹੀਂ ਇਹਨੂੰ ਜੀਰਦਾ ਨਹੀਂ ਗਾ, ਅਤੇ ਉਹਦੇ ਵਾਸਤੇ ਆਪਾਂ ਜਿਹੜੀ ਮਿੱਟੀ ਇੱਥੋਂ ਪੱਕੀ ਮਿੱਟੀ ਹੁੰਦੀ ਆ ਉਹ ਕੱਢ ਦੇਣੀ ਆ ਅਤੇ ਇਹਦੇ ਵਿੱਚ ਆਪਾਂ ਰੇਤਾ ਪਾ ਸਕਦੇ ਹਾਂ। ਪਾਣੀ ਇਹਦੇ ਵਿੱਚ ਖੜ੍ਹਨਾ ਨਹੀਂ ਚਾਹੀਦਾ ਗਾ। ਜਦੋਂ ਮਿੱਟੀ ਸੁੱਕ ਜੇ, ਤੀਜੇ ਦਿਨ ਪਾਣੀ ਇਹਨੂੰ ਜ਼ਰੂਰ ਦਿਓ ਜਦੋਂ ਇਹ ਫੁੱਲਾਂ 'ਤੇ ਹੋਵੇ। ਜੇ ਆਪਾਂ ਪਾਣੀ ਨਾ ਦਈਏ ਤਾਂ ਬੂਟਾ ਜਿਹੜਾ ਸਟਰੈਸ ਦੇ ਵਿੱਚ ਜਾਂਦਾ ਰਹਿੰਦਾ, ਉਹ ਵੀ ਇੱਕ ਕਾਰਨ ਹੈ ਜਿਹੜਾ ਫੁੱਲ ਜਿਹੜੇ ਆਪਣੇ ਝੜ ਜਾਂਦੇ ਆ। ਜਿਵੇਂ ਤੁਹਾਨੂੰ ਪਤਾ ਹੀ ਆ, ਗੁਡਾਈ ਆਪਾਂ ਹਰੇਕ 15 ਦਿਨ ਬਾਅਦ ਜ਼ਰੂਰੀ ਆ ਇਹ ਕਰਨੀ ਬੂਟੇ ਨੂੰ। ਉਹ ਗੁਡਾਈ ਕਰਕੇ ਆਪਾਂ ਜਿਵੇਂ ਰੂੜੀ, ਪੁਰਾਣੀ ਜਿਹੜੀ ਰੂੜੀ ਆਪਾਂ ਮੁੱਢ ਦੇ ਵਿੱਚ ਪਾਉਂਦੇ ਆ ਔਰ ਸਰ੍ਹੋਂ ਦੀ ਖਲ, ਇਹ ਤਾਂ ਜ਼ਰੂਰੀ ਆ। ਮਹੀਨੇ 'ਚ ਇੱਕ ਵਾਰ ਤਾਂ ਜ਼ਰੂਰ ਆਪਣੇ ਕਿਸੇ ਵੀ ਫਲਦਾਰ ਬੂਟੇ ਨੂੰ ਜਿਹੜੀ ਹੈਗੀ ਆ ਜ਼ਰੂਰ ਦਿਓ। ਔਰ ਗੁਡਾਈ 15 ਦਿਨਾਂ ਬਾਅਦ ਆਪਣਾ ਜਿਹੜਾ ਬੂਟਾ ਉਹਨੂੰ ਜ਼ਰੂਰ ਕਰੋ। ਪੁਰਾਣੀ ਰੂੜੀ ਜਾਂ ਵਰਮਿੰਗ compost, ਤੁਸੀਂ ਗੰਡੋਇਆਂ ਦੀ ਖਾਦ ਜਿਹੜੀ ਆਉਂਦੀ ਆ ਉਹ ਵੀ ਦੇ ਸਕਦੇ ਹੋ ਮੁੱਢ 'ਚ। ਗੁਡਾਈ ਕਰਕੇ ਉਸ ਤੋਂ ਬਾਅਦ ਆਪਾਂ ਪਾਣੀ ਲਾਉਣਾ ਸ਼ਾਮ ਨੂੰ। ਆਪਾਂ ਇਹ ਗੁੜ ਲੈਣਾ ਹੈ। ਗੁੜ ਜਿਹੜਾ ਹੈਗਾ ਆਪਾਂ ਇਹ ਪਾਣੀ ਦੇ ਵਿੱਚ ਘੋਲਾਂਗੇ। ਜਿਵੇਂ ਤੁਸੀਂ ਵੇਖ ਸਕਦੇ ਹੋ, ਮੇਰੇ ਕੋਲ ਪਾਣੀ ਹੈਗਾ, ਇਹਦੇ ਵਿੱਚ ਪਾਣੀ ਆ 1.5 ਲੀਟਰ। 1.5 ਲੀਟਰ ਪਾਣੀ ਦੇ ਵਿੱਚ ਆਪਾਂ ਇੰਨਾ ਕੁ ਜਿਹੜਾ ਗੁੜ ਆ ਇਹ ਆਪਾਂ ਘੋਲ ਲਾਂਗੇ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ ਪਾਣੀ ਦੇ ਵਿੱਚ। ਉਸ ਤੋਂ ਬਾਅਦ ਆਪਾਂ ਜਿਹੜਾ ਇਹਦਾ ਸਪਰੇਅ ਕਰਾਂਗੇ।
ਦੂਜੇ ਨੰਬਰ 'ਤੇ ਗੁੜ ਦਾ ਪਾਣੀ ਜਿਹੜਾ ਆਪਾਂ ਇਹ ਘੁਲ ਗਿਆ ਆਪਣਾ ਗੁੜ ਪਾਣੀ ਦੇ ਵਿੱਚ, ਇਹਦੀ ਸਪਰੇਅ ਕਰਾਂਗੇ। ਇਹਦੀ ਸਪਰੇਅ ਆਪਾਂ ਚੰਗੀ ਤਰ੍ਹਾਂ ਬੂਟੇ ਦੇ ਉੱਪਰ ਕਰ ਦੇਣੀ ਆ, ਜਿਹਦੇ ਨਾਲ ਪੋਲੀਨੇਸ਼ਨ ਆ ਜਿਹੜਾ ਵਧੀਆ ਹੋ ਜਾਂਦਾ। ਮੱਖੀਆਂ ਜਿਹੜੀਆਂ ਆਪਣੀਆਂ ਸ਼ਹਿਦ ਵਾਲੀਆਂ, ਉਹ ਵੀ ਬੂਟੇ 'ਤੇ ਆ ਕੇ ਬਹਿੰਦੀਆਂ ਅਤੇ ਪੋਲੀਨੇਸ਼ਨ ਵਧੀਆ ਕਰ ਦਿੰਦੀਆਂ। ਦੇਖੋ ਤੁਸੀਂ, ਬੂਟਾ ਆਪਣਾ ਸਾਰਾ ਵਧੀਆ ਇਸ ਵਾਰੀ ਫਲ ਚੱਕਿਆ ਇਹਨੇ। ਉਸ ਤੋਂ ਬਾਅਦ ਜਿਹੜੇ ਆਪਾਂ ਤੀਜਾ ਫਾਰਮੂਲਾ ਜਿਹੜਾ ਆਪਣਾ, ਉਹ ਆਪਾਂ ਮੁੱਢ ਦੇ ਵਿੱਚ ਜਿਹੜਾ ਹੈਗਾ ਪਿਆਜ਼ ਦਾ ਪਾਣੀ ਦੇਣਾ, ਗੰਢਿਆਂ ਦਾ ਪਾਣੀ ਆਪਾਂ ਦਿਆਂਗੇ। ਬੂਟਾ ਦੇਖ ਲੈਣਾ, ਜੇ ਤੁਹਾਡਾ ਛੋਟਾ ਹੈ ਤਾਂ ਉਹ ਇੱਕ ਗੰਢਾ ਕੱਟ ਲੈਣਾ 1 ਲੀਟਰ ਪਾਣੀ ਦੇ ਵਿੱਚ। ਬੂਟਾ ਵੱਡਾ ਹੈ ਤਾਂ ਉਹਦੇ ਵਾਸਤੇ 2 ਜਾਂ 3 ਗੰਢੇ ਜਿਹੜੇ ਆਪਾਂ ਕੱਟ ਕੇ ਪਾਣੀ ਦੇ ਵਿੱਚ ਰੱਖਦੇ ਹਾਂ, ਉਹ ਮੈਂ ਤੁਹਾਨੂੰ ਅੱਗੇ ਦਿਖਾਉਣਾ ਹੈ ਕਿਸ ਤਰ੍ਹਾਂ ਕੱਟਣੇ ਆ। ਉਹਦਾ ਪਾਣੀ ਆਪਾਂ ਇਹਦੀਆਂ ਜੜ੍ਹਾਂ 'ਚ ਦਿਆਂਗੇ। ਗੁੜ ਵਾਲਾ ਪਾਣੀ ਜਿਹੜਾ ਆਪਾਂ ਘੋਲਿਆ ਸੀ ਗੁੜ, ਉਹ ਪਾਣੀ ਆਪਾਂ ਬੂਟੇ ਦੇ ਉੱਪਰ ਛਿੜਕਤਾ। ਤੇ ਤੁਸੀਂ ਧਿਆਨ ਰੱਖਿਆ ਹੋਵੇ, ਸ਼ਾਮ ਦੇ ਟਾਈਮ ਹੀ ਆਪਾਂ ਪਾਣੀ ਜਿਹੜਾ ਹੈਗਾ ਉਹ ਬੂਟੇ ਦੇ ਉੱਪਰ ਛਿੜਕਣਾ ਹੈ। ਸਵੇਰੇ ਜਾਂ ਦੁਪਹਿਰੇ ਇਸ ਵੇਲੇ ਨਹੀਂ ਛਿੜਕਣਾ ਗਾ, ਸ਼ਾਮ ਨੂੰ ਜਿਹੜਾ ਹੈਗਾ ਆਪਾਂ ਸਾਰੇ ਬੂਟੇ ਦੇ ਉੱਤੇ ਪਾਣੀ ਛਿੜਕ ਦੇਣਾ ਹੈ। ਮੇਰੇ ਕੋਲ ਆ ਜਿਵੇਂ ਪਿਆਜ਼ ਆ, ਦਰਮਿਆਨੇ ਸਾਈਜ਼ ਦੇ ਪਿਆਜ਼ ਆ, ਆਪਣਾ ਬੂਟਾ ਥੋੜ੍ਹਾ ਵੱਡਾ ਤੇ ਮੈਂ 3 ਪਿਆਜ਼ ਕੱਟੂੰਗਾ। ਇਹਨੂੰ 3 ਲੀਟਰ ਪਾਣੀ ਦੇ ਵਿੱਚ ਆਪਾਂ ਕੱਟ ਦਿੰਦੇ ਹਾਂ, ਜਿੰਨਾ ਹੋ ਸਕੇ ਓਨਾ ਬਰੀਕ ਕੱਟਣਾ ਆਪਾਂ। ਇਸ ਤਰ੍ਹਾਂ ਬਿਲਕੁਲ ਛੋਟੇ ਛੋਟੇ ਟੁਕੜੇ ਕਰ ਲੈਣੇ ਇਹਦੇ, ਬਿਲਕੁਲ ਛੋਟੇ ਬਰੀਕ ਬਰੀਕ ਕੱਟ ਦੇਣਾ ਆਪਾਂ। ਇਸੇ ਤਰ੍ਹਾਂ ਆਪਾਂ ਦੂਜੇ ਪਿਆਜ਼ ਵੀ ਕੱਟ ਦਿਆਂਗੇ। ਇਸ ਤੋਂ ਬਾਅਦ ਜਿਹੜੇ ਆਪਾਂ ਪਿਆਜ਼ ਕੱਟੇ ਸੀ 3 ਲੀਟਰ ਪਾਣੀ ਦੇ ਵਿੱਚ ਪਾਏ ਆ, ਇਹਨਾਂ ਨੂੰ ਹੋ ਗਿਆ 20 ਮਿੰਟ ਪਿਆ ਨੂੰ। 20 ਮਿੰਟ ਬਾਅਦ ਇਹ ਪਾਣੀ ਹੁਣ ਜਿਹੜਾ ਆਪਾਂ ਇਹਦੀਆਂ ਜੜ੍ਹਾਂ ਦੇ ਵਿੱਚ ਪਾ ਦਿਆਂਗੇ। ਗੁਡਾਈ ਆਪਾਂ ਕਰ ਲਈ ਸੀ। ਆਓ ਹੁਣ ਆਪਾਂ ਪਿਆਜ਼ ਵਾਲਾ ਪਾਣੀ ਇਹਦੀਆਂ ਜੜ੍ਹਾਂ 'ਚ ਪਾਈਏ। ਇਹ ਪਿਆਜ਼ ਵਾਲਾ ਪਾਣੀ ਆਪਾਂ ਜਿਹੜਾ ਬੂਟੇ ਦੇ ਚਾਰੇ ਪਾਸੇ ਪਾ ਦੇਣਾ। ਸਣੇ ਪਿਆਜ਼, ਪਿਆਜ਼ ਨਹੀਂ ਵਿੱਚੋਂ ਕੱਢਣੇਗੇ। ਪਿਆਜ਼ ਵਾਲਾ ਪਾਣੀ ਪਾਤਾ। ਹੁਣ ਆਪਾਂ ਜਿਹੜਾ ਸਿੰਪਲ ਪਾਣੀ ਹੈ ਇਹਨੂੰ ਇੱਕ ਧੁੱਪ ਲਵਾ ਕੇ ਉਸ ਤੋਂ ਬਾਅਦ, ਜਿਵੇਂ ਕਿ ਅੱਜ ਨਹੀਂ ਕੱਲ੍ਹ ਦੀ ਧੁੱਪ ਲਵਾ ਕੇ ਆਪਾਂ ਕੱਲ੍ਹ ਸ਼ਾਮ ਨੂੰ ਇਹਨੂੰ ਦੂਜਾ ਪਾਣੀ ਦੇਣਾ। ਉਸ ਤੋਂ ਪਹਿਲਾਂ ਇਹਨੂੰ ਕੋਈ ਪਾਣੀ ਨਹੀਂ ਦੇਣਾ ਗਾ। ਇਹ ਪਿਆਜ਼ ਵੀ ਜਿਹੜੇ ਜਦੋਂ ਇਹ ਪਾਣੀ ਜੀਰ ਗਿਆ, ਪਿਆਜ਼ ਨੂੰ ਆਪਾਂ ਮਿੱਟੀ ਦੇ ਵਿੱਚ ਮਿਕਸ ਕਰਕੇ ਥੱਲੇ ਦਬਾ ਦਿਆਂਗੇ। ਉਸ ਤੋਂ ਬਾਅਦ ਕੱਲ੍ਹ ਦੀ ਧੁੱਪ ਲਵਾਵਾਂਗੇ। ਧੁੱਪ ਲਵਾਉਣ ਤੋਂ ਬਾਅਦ ਫਿਰ ਇਸ ਬੂਟੇ ਨੂੰ ਜਿਹੜਾ ਹੈਗਾ ਆਪਾਂ ਪਾਣੀ ਸ਼ਾਮ ਨੂੰ ਦਿਆਂਗੇ।
ਵੀਡੀਓ ਕਿਵੇਂ ਲੱਗੀ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਵੀਡੀਓ ਨੂੰ ਲਾਈਕ ਕਰ ਦਿਆ ਜੇ, ਸ਼ੇਅਰ ਕਰ ਦਿਆ ਜੇ ਔਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।